ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਈ। ਸਾਖੀ 21ਵੀਂ, ਮਹਿਲਾਂ ਸਮੇਤ ਅੱਗੇ ਦੀ ਤਿਆਰੀ। ਸੰਗਤ ਇਹ ਸੁਣ ਕੇ ਬਹੁਤ ਹੈਰਾਨ ਹੋਈ। ਕਈ ਪ੍ਰੇਮੀ ਤਾਂ ਵਿਆਕੁਲ ਹੋ ਗਏ, ਕਈਆਂ ਨੇ ਕੂਕਣਾ ਆਰੰਭ ਕੀਤਾ। ਜੰਗਲ ਦੀ ਅੱਗ ਵਾਂਗ ਸਾਰੇ ਇਹ ਖਬਰ ਖਿੱਲਰ ਗਈ। ਜਿਸਨੇ ਵੀ ਖਬਰ ਸੁਣੀ ਕਿ ਸਤਿਗੁਰੂ ਜੀ ਜਾ ਰਹੇ ਹਨ, ਉਹ ਹੀ ਸਾਹਿਬਾਂ ਦੇ ਕੋਲ ਦੌੜ ਕੇ ਆਇਆ ਤੇ ਉਸਨੇ ਆ ਕੇ ਸਾਹਿਬਾਂ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਮਹਾਰਾਜ, ਇੱਥੇ ਹੀ ਰਹੋ, ਅਸਾਂ ਦਾ ਚਿੱਤ ਲੱਗਾ ਹੋਇਆ ਹੈ, ਸੇਵਾ ਕਰੀ ਜਾਵਾਂਗੇ। ਮਹਾਰਾਜ, ਨਾ ਇੱਥੋਂ ਜਾਓ, ਅਸੀਂ ਵਿਛੋੜਾ ਨਹੀਂ ਸਹਿ ਸਕਦੇ, ਦਇਆ ਕਰੋ। ਭਾਈ ਡੱਲਾ ਸਿੰਘ ਤੇ ਉਸ ਦੇ ਪਰਿਵਾਰ ਨੂੰ ਖਬਰਾਂ ਮਿਲ ਗਈਆਂ। ਉਹ ਬਹੁਤ ਉਦਾਸ ਹੋਏ। ਸਾਹਿਬਾਂ ਪਾਸ ਆ ਕੇ ਇੱਕ ਵਾਰ ਨਹੀਂ, ਲੱਖ ਵਾਰ ਬੇਨਤੀਆਂ ਕੀਤੀਆਂ, ਪਰ ਸਾਹਿਬਾਂ ਨੇ ਇੱਕ ਨਾ ਸੁਣੀ। ਉਹਨਾਂ ਨੇ ਆਪਣਾ ਅੱਗੇ ਦਾ ਪ੍ਰੋਗਰਾਮ ਤਿਆਰ ਕਰ ਲਿਆ। ਉਹਨਾਂ ਦੇ ਨੈਣਾਂ ਵਿੱਚ ਹੋਰ ਹੀ ਰੋਸ਼ਨੀ ਆਈ। ਉਸ ਰੋਸ਼ਨੀ ਨਾਲ ਉਹਨਾਂ ਨੇ ਦੂਰ ਬੈਠੇ ਬੰਦਿਆਂ ਵੱਲ ਦੇਖਿਆ। ਸਾਹਿਬ ਨਹੀਂ ਰੁਕਦੇ, ਕਿਉਂਕਿ ਉਹਨਾਂ ਨੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਹੋਰ ਹੀ ਖੇਡਾਂ ਕਰਨੀਆਂ ਸਨ। ਆਖਰ ਕੱਤਕ ਦੇ ਮਹੀਨੇ ਸੰਮਤ 1763 ਵਿੱਚ ਸਤਿਗੁਰੂ ਜੀ ਨੇ ਦਮਦਮੇ ਸਾਹਿਬ ਤੋਂ ਕੂਚ ਕਰ ਦਿੱਤਾ। 2 ਸਾਲ ਮਾਲਵੇ ਨੂੰ ਭਾਗ ਲਾਏ, ਮਾਲਵੇ ਦੀ ਧਰਤੀ ਨੂੰ ਵਰ ਦਿੱਤਾ ਤੇ ਸਿੱਖੀ ਦਾ ਪ੍ਰਚਾਰ ਕੀਤਾ। ਕਈਆਂ ਭਾਗਾਂ ਵਾਲਿਆਂ ਦੀਆਂ ਮੁਰਾਦਾਂ ਪੂਰੀਆਂ ਕੀਤੀਆਂ। ਅਨੇਕਾਂ ਮੁਰਦਿਆਂ ਨੂੰ ਅੰਮ੍ਰਿਤ ਪਿਲਾ ਕੇ ਜੀਵਨ ਮੁਕਤ ਕੀਤਾ ਤੇ ਸੁਰਜੀਤ ਕੀਤਾ। ਅਜੇ ਤੱਕ ਮਾਲਵੇ ਦੀ ਧਰਤੀ ਸਾਹਿਬਾਂ ਦੀ ਉਪਮਾ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।